ਸਾਡੀ ਇਕੱਤੀ ਤਰੀਕ ਨੂੰ ਸਾਡੇ ਘਰ ਵੜ ਕੇ ਜੀ ਪਰ ਤੇ ਉਹਨੇ ਮੋਟੇ ਨੇ ਜੀ ਸਾਡੇ ਕੁੱਟ ਮਾਰ ਕੀਤੀ, ਮੇਰੇ ਵੀ ਕਿਰਪਾਨ ਮਾਰੀ। ਉੱਥੋਂ ਜੀ ਮੈਂ ਚੱਲ ਉੱਥੋਂ ਧੱਕਾ ਵੱਜ ਗਿਆ ਮੋਟੇ ਨੂੰ। ਮੋਟੇ ਨੇ ਫੋਨ ਫਾਨ ਲਾ ਕੇ ਫਿਰ ਮੈਨੂੰ ਫੋਨ ਲਾ ਕੇ ਕਹਿੰਦੇ ਤੇਰੇ ਗੋਲੀਆਂ ਮਾਰਨੀਆਂ। ਫਿਰ ਮੇਰੇ ਭਾਈ ਦੇ ਜੀ ਮਾਰੀਆਂ ਜੀ। ਤੇ ਮੈਂ ਤੇ ਗਰਾਊਂਡ ਚੱਲੇ ਜੀ।
ਬੀਤੇ ਕੱਲ ਜਗਰਾਉਂ ਦੇ ਵਿੱਚ ਇੱਕ ਸਾਬਕਾ ਕਬੱਡੀ ਖਿਡਾਰੀ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ, ਤਾਂ ਜਿਸ ਤੋਂ ਬਾਅਦ ਜਗਰਾਉਂ ਦੇ ਇਸ ਵਕਤ ਮੈਂ ਮੋਰਚਰੀ ਦੇ ਬਾਹਰ ਮੌਜੂਦ ਆ, ਜਿੱਥੇ ਅੱਜ ਗਗਨਦੀਪ ਜੋ ਸਾਬਕਾ ਕਬੱਡੀ ਖਿਡਾਰੀ ਸੀ, ਜਿਸ ਦਾ ਕਤਲ ਕੀਤਾ ਗਿਆ, ਉਸ ਦਾ ਪੋਸਟਮਾਰਟਮ ਜਿਹੜਾ ਅੱਜ ਹੋਏਗਾ। ਔਰ ਜਿਹੜਾ ਮਾਮਲਾ ਦੱਸਿਆ ਜਾ ਰਿਹਾ ਪੁਰਾਣੀ ਰੰਜਿਸ਼ ਦਾ ਜਿਹੜਾ ਮਾਮਲਾ ਹੈ, ਇਕੱਤੀ ਤਰੀਕ ਨੂੰ ਜਿਹੜੀ ਲੜਾਈ ਹੋਈ ਸੀਗੀ, ਤਾਂ ਏਕਮ ਜੋ ਗਗਨਦੀਪ ਦਾ ਸਾਥੀ ਹੈ, ਉਸ ਦੀ ਜਿਹੜੀ ਲੜਾਈ ਹੋਈ ਸੀਗੀ, ਜਿਹੜੇ ਪਿੰਡ ਦੇ ਲੋਕ ਨੇ ਜਿਹੜਾ ਮੋਟਾ ਜਿਹੜਾ ਦੱਸਿਆ ਜਾ ਰਿਹਾ ਔਰ ਮੋਟੇ ਦੇ ਨਾਲ ਜਿਹੜੀ ਇਹ ਲੜਾਈ ਹੋਈ ਸੀ, ਇਹ ਵੀ ਕਿਹਾ ਜਾ ਰਿਹਾ ਕਿ ਦਾਰੂ ਪੀ ਕੇ ਜਿਹੜੀ ਗਾਲਾਂ ਕੱਢੀਆਂ ਜਾ ਰਹੀਆਂ ਸੀ, ਤਾਂ ਜਿਸ ਨੂੰ ਲੱਗਿਆ ਕਿ ਸ਼ਾਇਦ ਮੈਨੂੰ ਗਾਲਾਂ ਇਹ ਕੱਢੀਆਂ ਜਾ ਰਹੀਆਂ ਨੇ, ਤਾਂ ਏਕਮ ਦੇ ਘਰੇ ਹਮਲਾ ਕੀਤਾ ਗਿਆ। ਏਕਮ ਦੇ ਵੱਲੋਂ ਇਹ ਗੱਲ ਜਿਹੜੀ ਆਖੀ ਜਾ ਰਹੀ ਹੈ, ਤਾਂ ਜਿਸ ਤੋਂ ਬਾਅਦ ਗਗਨਦੀਪ ਦੇ ਵੱਲੋਂ ਏਕਮ ਦੇ ਘਰੇ ਜਾ ਕੇ ਉਸ ਨੂੰ ਛੁਡਾਇਆ ਗਿਆ, ਲੜਾਈ ਝਗੜਾ ਜਿਹੜਾ ਛੁਡਾਇਆ ਗਿਆ। ਤਾਂ ਜਿਸ ਤੋਂ ਬਾਅਦ ਬੀਤੇ ਕੱਲ ਮੋਟੇ ਨੇ ਜਿਹੜੇ ਬਾਹਰੋਂ ਬੰਦੇ ਬੁਲਾਏ, ਜਿਸ ਤੋਂ ਬਾਅਦ ਉਹਨਾਂ ਕੋਲ ਤੇਜ਼ਧਾਰ ਹਥਿਆਰ ਅਤੇ ਗੋਲੀਆਂ ਜਿਹੜੀਆਂ ਚਲਾਈਆਂ ਗਈਆਂ, ਗਗਨ ਦਾ ਗੋਲੀਆਂ ਮਾਰ ਕੇ ਕਤਲ ਜਿਹੜਾ ਉਹ ਕੀਤਾ ਗਿਆ। ਤਾਂ ਇਸ ਵਕਤ ਮੈਂ ਤਸਵੀਰ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਮੈਂ ਮੋਰਚਰੀ ਦੇ ਬਾਹਰ ਮੌਜੂਦ ਆ, ਜਿੱਥੇ ਅੱਜ ਗਗਨਦੀਪ ਦਾ ਪੋਸਟਮਾਰਟਮ ਜਿਹੜਾ ਉਹ ਕਰਾਇਆ ਜਾਏਗਾ। ਔਰ ਇਹ ਵੀ ਕਿਹਾ ਜਾ ਰਿਹਾ ਕਿ ਇਕੱਤੀ ਤਰੀਕ ਨੂੰ ਜਿਹੜੀ ਇਹ ਲੜਾਈ ਹੋਈ ਸੀ, ਜੋ ਪਿੰਡ ਦੇ ਜੋ ਨੌਜਵਾਨ ਹੈ ਮੋਟਾ ਜਿਹੜਾ ਦੱਸਿਆ ਜਾ ਰਿਹਾ ਏਕਮ ਦੇ ਵੱਲੋਂ, ਏਕਮ ਦੀ ਜਿਹੜੀ ਹੈ ਰੰਜਿਸ਼ ਸੀਗੀ, ਏਕਮ ਦੇ ਏਕਮ ਦੀ ਜਿਹੜੀ ਰੰਜਿਸ਼ ਸੀ ਮੋਟੇ ਦੇ ਨਾਲ, ਤਾਂ ਮੋਟੇ ਦੇ ਵੱਲੋਂ ਜਿਹੜਾ ਏਕਮ ਤੇ ਹਮਲਾ ਕੀਤਾ ਗਿਆ। ਤਾਂ ਹਮਲੇ ਦੇ ਦੌਰਾਨ ਜੋ ਗਗਨਦੀਪ ਹੈ, ਜੋ ਸਾਬਕਾ ਕਬੱਡੀ ਖਿਡਾਰੀ ਹੈ, ਸਾਬਕਾ ਕਬੱਡੀ ਖਿਡਾਰੀ ਨੇ ਇਸ ਲੜਾਈ ਨੂੰ ਜਿਹੜਾ ਛੁਡਾਇਆ, ਸੁਲਝਾਇਆ, ਤਾਂ ਜਿਸ ਤੋਂ ਬਾਅਦ ਗਗਨਦੀਪ ਦੇ ਨਾਲ ਵੀ ਜਿਹੜੀ ਖੁੰਦਕ ਹੈ ਉਹ ਰੱਖੀ ਗਈ। ਤਾਂ ਬੀਤੇ ਕੱਲ ਜੋ ਏਕਮ ਦੇ ਵੱਲੋਂ ਇਹ ਗੱਲ ਆਖੀ ਗਈ, ਤਕਰੀਬਨ ਪੰਦਰਾਂ ਤੋਂ ਵੀਹ ਨੌਜਵਾਨਾਂ ਨੇ ਹਮਲਾ ਕਰ ਦਿੱਤਾ। ਹਾਲਾਂਕਿ ਗੋਲੀ ਜਿਹੜੀ ਆ ਚਲਾਈ ਗਈ ਹੈ, ਤਾਂ ਜਿਸ ਤੋਂ ਬਾਅਦ ਸਾਬਕਾ ਕਬੱਡੀ ਖਿਡਾਰੀ ਜੋ ਗਗਨਦੀਪ ਹੈ ਉਸ ਦੀ ਮੌਤ ਹੋ ਗਈ। ਔਰ ਜੇਕਰ ਮੈਂ ਜਗਰਾਉਂ ਦੀ ਗੱਲ ਕਰਾਂ ਤਾਂ ਜਗਰਾਉਂ ਦੇ ਵਿੱਚ ਬੀਤੇ ਕੁਝ ਦਿਨ ਪਹਿਲਾਂ ਕਬੱਡੀ ਖਿਡਾਰੀ ਤੇਜਪਾਲ ਦਾ ਵੀ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਤਾਂ ਇੱਕ ਵਾਰ ਫਿਰ ਜਗਰਾਉਂ ਦੇ ਵਿੱਚ ਇੱਕ ਸਾਬਕਾ ਕਬੱਡੀ ਖਿਡਾਰੀ ਨੂੰ ਮੌਤ ਦੇ ਘਾਟ ਜਿਹੜਾ ਉਤਾਰ ਦਿੱਤਾ ਗਿਆ। ਦੋ ਬੱਚਿਆਂ ਦੇ ਪਿਓ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਗੋਲੀਆਂ ਜਿਹੜੀਆਂ ਮਾਰੀਆਂ ਗਈਆਂ। ਔਰ ਇਹ ਵੀ ਕਿਹਾ ਜਾ ਰਿਹਾ ਤਕਰੀਬਨ ਜਿਹੜੇ ਪੰਜ ਬਾਇਨੇਮ ਤੇ ਜਿਹੜਾ ਪਰਚਾ ਵੀ ਦਰਜ ਕੀਤਾ ਗਿਆ ਔਰ ਇੱਕ ਜੋ ਨੌਜਵਾਨ ਹੈ ਉਸ ਨੂੰ ਗ੍ਰਿਫਤਾਰ ਜਿਹੜਾ ਉਹ ਕਰ ਲਿੱਤਾ ਗਿਆ। ਹਾਲਾਂਕਿ ਸੱਤ ਤੋਂ ਅੱਠ ਜਿਹੜੇ ਨੌਜਵਾਨ ਹੈ ਉਹ ਅਣਪਛਾਤੇ ਨੇ, ਜਿਸ ਜਿਨ੍ਹਾਂ ਨੂੰ ਲਗਾਤਾਰ ਪੁਲਿਸ ਦੇ ਵੱਲੋਂ ਲੱਭਣ ਦੀ ਜਿਹੜੀ ਹੈ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ। ਤਾਂ ਇੱਕ ਨੌਜਵਾਨ ਨੂੰ ਜ਼ਰੂਰ ਗ੍ਰਿਫਤਾਰ ਕਰ ਲਿੱਤਾ ਗਿਆ ਔਰ ਜਿਹੜਾ ਮੇਨ ਮੁਖੀ ਜੋ ਕਿ ਮੋਟਾ ਹੈ, ਜਿਸ ਨੇ ਬਾਹਰੋਂ ਨੌਜਵਾਨ ਜਿਹੜੇ ਬੁਲਾਏ ਸੀਗੇ, ਜਿਸ ਤੋਂ ਬਾਅਦ ਉਹਨਾਂ ਦੇ ਕੋਲੋਂ ਤੇਜ਼ਧਾਰ ਹਥਿਆਰ ਅਤੇ ਜਿਸ ਤਰੀਕੇ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਦੇ ਕੋਲ ਪਿਸਤੌਲ ਵੀ ਸੀਗੀ, ਗੋਲੀਆਂ ਜਿਹੜੀਆਂ ਚਲਾਈਆਂ ਗਈਆਂ ਨੇ। ਕਬੱਡੀ ਖਿਡਾਰੀ ਸਾਬਕਾ ਗਗਨਦੀਪ ਦਾ ਕਤਲ ਕੀਤਾ ਗਿਆ ਔਰ ਇਹ ਵੀ ਕਿਹਾ ਜਾ ਰਿਹਾ ਕਿ ਜੋ ਇੱਥੇ ਦੇ ਵਿਧਾਇਕ ਨੇ ਸਰਬਜੀਤ ਕੌਰ ਮਾਣੂਕੇ, ਰਿਸ਼ਤੇਦਾਰੀ ਦੇ ਵਿੱਚ ਗਗਨਦੀਪ ਉਹਨਾਂ ਦਾ ਭਤੀਜਾ ਵੀ ਲੱਗਦਾ, ਤਾਂ ਉਸ ਨੂੰ ਜਿਹੜਾ ਮੌਤ ਦੇ ਘਾਟ ਜਿਹੜਾ ਉਤਾਰ ਦਿੱਤਾ ਗਿਆ। ਤਾਂ ਕੁਝ ਦੇਰ ਬਾਅਦ ਜਿਹੜਾ ਪੋਸਟਮਾਰਟਮ ਜਿਹੜਾ ਗਗਨਦੀਪ ਦਾ ਕਰਾਇਆ ਜਾਏਗਾ। ਤਾਂ ਇਹ ਵੀ ਕਿਹਾ ਜਾ ਰਿਹਾ ਕਿ ਇੱਕ ਨੌਜਵਾਨ ਜਿਹੜਾ ਗ੍ਰਿਫਤਾਰ ਕਰ ਲਿੱਤਾ ਗਿਆ, ਪੰਜ ਨੌਜਵਾਨ ਜਿਹੜੇ ਬਾਈ ਨੇਮ ਨੇ, ਸੱਤ ਤੋਂ ਅੱਠ ਨੌਜਵਾਨ ਜਿਹੜੇ ਆ ਅਣਪਛਾਤੇ ਜਿਹੜੇ ਦੱਸੇ ਜਾ ਰਿਹਾ। ਤਾਂ ਲਗਾਤਾਰ ਪੁਲਿਸ ਦੇ ਵੱਲੋਂ ਉਹਨਾਂ ਦੀ ਭਾਲ ਵੀ ਜਿਹੜੀ ਆ ਕੀਤੀ ਜਾ ਰਹੀ ਹੈ। ਤਾਂ ਫਿਲਹਾਲ ਅੱਜ ਜਿਹੜਾ ਗਗਨਦੀਪ ਦਾ ਪੋਸਟਮਾਰਟਮ ਜਿਹੜਾ ਹੋਏਗਾ, ਪਰਿਵਾਰਕ ਮੈਂਬਰ ਵੀ ਇੱਥੇ ਪਹੁੰਚ ਰਹੇ ਨੇ। ਤਾਂ ਜਿਸ ਤੋਂ ਬਾਅਦ ਇਹ ਵੀ ਗੱਲਬਾਤ ਜਿਹੜੀ ਉਹਨਾਂ ਨਾਲ ਜ਼ਰੂਰ ਕਰਾਂਗੇ ਕਿ ਆਖਿਰਕਾਰ ਕਿਆ ਅੱਜ ਉਸ ਦਾ ਸੰਸਕਾਰ ਕੀਤਾ ਜਾਏਗਾ ਜਾਂ ਨਹੀਂ ਕੀਤਾ ਜਾਏਗਾ। ਫਿਲਹਾਲ ਇਹ ਜਦੋਂ ਪਰਿਵਾਰ ਦੇ ਮੈਂਬਰ ਪਹੁੰਚਣਗੇ, ਇਹ ਗੱਲਬਾਤ ਜਿਹੜੀ ਹੋਏਗੀ। ਫਿਲਹਾਲ ਪੋਸਟਮਾਰਟਮ ਕਿਹਾ ਜਾ ਰਿਹਾ ਕਿ ਅੱਜ ਹੋਏਗਾ। ਇਹ ਪੋਸਟਮਾਰਟਮ ਦੇ ਜਿਹੜੇ ਤਸਵੀਰਾਂ ਮੈਂ ਤੁਹਾਡੇ ਨਾਲ ਮੋਰਚਰੀ ਦੀਆਂ ਸਾਂਝੀਆਂ ਕਰ ਰਿਹਾ ਕਿ ਕਿਸ ਤਰੀਕੇ ਦੇ ਨਾਲ ਜਗਰਾਉਂ ਦੇ ਵਿੱਚ ਇੱਕ ਕਬੱਡੀ ਖਿਡਾਰੀ ਦਾ ਕਤਲ ਕੀਤਾ ਗਿਆ। ਸਾਬਕਾ ਕਬੱਡੀ ਖਿਡਾਰੀ ਜੋ ਕਿ ਗਗਨਦੀਪ ਹੈ, ਉਸ ਨੂੰ ਮੌਤ ਦੇ ਘਾਟ ਜਿਹੜਾ ਉਤਾਰਾ ਗਿਆ। ਇਕੱਤੀ ਤਰੀਕ ਨੂੰ ਜਿਹੜੀ ਲੜਾਈ ਹੋਈ ਸੀ, ਤਾਂ ਜਿਸ ਤੋਂ ਬਾਅਦ ਬੀਤੇ ਕੱਲ ਉਸ ਨੂੰ ਘੇਰ ਕੇ ਉਸ ਦਾ ਕਤਲ ਜਿਹੜਾ ਉਹ ਕੀਤਾ ਗਿਆ।
ਪਹਿਲਾਂ ਹੀ ਸਾਡੀ ਇਕੱਤੀ ਤਰੀਕ ਨੂੰ ਸਾਡੇ ਘਰ ਵੜ ਕੇ ਜੀ ਪਰ ਅਤੇ ਉਹਨੇ ਮੋਟੇ ਨੇ ਜੀ ਸਾਡੇ ਕੁੱਟ ਮਾਰ ਕੀਤੀ, ਮੇਰੇ ਵੀ ਕਿਰਪਾਨ ਮਾਰੀ।
ਅੱਛਾ।
ਕੱਲ੍ਹ ਹੀ ਚੱਲ ਇੱਥੇ ਖੜ੍ਹੇ ਸੀਗੇ ਜੀ ਅਤੇ ਮੈਂ ਅਤੇ ਮੈਂ ਇੱਥੋਂ ਜੀ ਮੈਂ ਚੱਲ ਇੱਥੋਂ ਧੱਕਾ ਵੱਜ ਗਿਆ ਮੋਟੇ ਨੂੰ। ਮੋਟੇ ਨੇ ਫੋਨ ਫਾਨ ਲਾ ਕੇ ਫਿਰ ਮੈਨੂੰ ਫੋਨ ਲਾ ਕੇ ਕਹਿੰਦੇ ਤੇਰੇ ਗੋਲੀਆਂ ਮਾਰਨੀਆਂ ਜੀ।
ਹੂੰ
ਫਿਰ ਮੇਰੇ ਭਾਈ ਦੇ ਜੀ ਮਾਰੀਆਂ ਜੀ।
ਹੂੰ
ਮੈਂ ਤੇ ਗਰਾਊਂਡ ਚੱਲੇ ਜੀ।
ਇਹ ਮੋਟਾ ਤੁਹਾਡੇ ਪਿੰਡ ਦਾ ਹੀ ਰਹਿਣ ਵਾਲਾ?
ਹਾਂਜੀ, ਪਿੰਡ ਦਾ ਹੀ ਹੈ ਜੀ।
ਅੱਛਾ, ਕਿਸ ਕਾਰਨ ਨੂੰ ਲੈ ਕੇ ਵੈਸੇ ਲੜਾਈ ਹੋਈ ਸੀਗੀ?
ਬਸ ਆਹੀ ਕਾਰਨ ਸੀਗਾ ਜੀ, ਇੱਕ ਦਿਨ ਪਹਿਲਾਂ ਸਾਡੇ ਘਰੇ ਵੜੇ ਸੀਗੇ ਜੀ ਇਹ, ਸਾਡੇ ਕੁੱਟ ਮਾਰ ਕਰਕੇ ਸਾਡੀਆਂ ਬੁੜੀਆਂ ਨਾਲ ਵੀ, ਮੇਰੇ ਨਾਲ ਵੀ।
ਹੂੰ ਕਿਆ ਵਜ੍ਹਾ?
ਵਜ੍ਹਾ ਜੀ ਬਸ ਉੱਦਾਂ ਹੀ ਸੀਗਾ, ਮੇਰਾ ਭਾਈ ਸੀਗਾ ਜੀ, ਉਹ ਆਪਦੇ ਪਰਿਵਾਰ ਨਾਲ ਲੜੀ ਜਾਂਦਾ ਸੀ, ਪ੍ਰਗਟ ਥੋੜ੍ਹਾ ਦਾਰੂ ਨਾਲ ਰੱਜਿਆ ਹੋਇਆ ਸੀਗਾ, ਉਹ ਘਰ ਮੂੰਹ ਦੀ ਲੰਘਿਆ, ਉਹਨੂੰ ਲੱਗਿਆ ਕਿਤੇ ਮੈਨੂੰ ਗਾਲ ਕੱਢੀ ਉਹਨੇ ਜੀ।
ਠੀਕ ਹੈ। ਹੂੰ
ਉਹ ਫਿਰ ਆਈਂ ਥੋੜ੍ਹਾ ਜ਼ਿਆਦਾ ਬਦਮਾਸ਼ੀ ਕਰਦੇ ਜੀ ਸਾਡੇ ਬਸ।
ਹੂੰ
ਇੱਕ ਇਹ ਵੀ ਪਤਾ ਲੱਗਿਆ ਕੋਈ ਟਾਈਮ ਟੂਮ ਵੀ ਬੰਨਿਆ ਸੀਗਾ।
ਨਹੀਂ ਜੀ, ਟਾਈਮ ਟੂਮ ਕੋਈ ਨਹੀਂ ਮੈਨੂੰ, ਅਸੀਂ ਕਿੱਥੇ ਇੰਨੇ ਵਾਲੇ ਜੀ, ਮੈਂ ਤਾਂ ਖੇਡਦਾ ਜੀ, ਆਪਦਾ ਜਵਾਕਾਂ ਨੂੰ ਪਾਲਦਾ ਜੀ, ਨਿੱਕੇ ਨਿੱਕਿਆਂ ਨੂੰ ਖਿਡਾਉਂਦਾ ਮੈਂ।
ਤੂੰ ਵੀ ਕਬੱਡੀ ਖੇਡਦਾ ਸੀ?
ਹਾਂਜੀ, ਮੈਂ ਵੀ ਖੇਡਦਾ ਜੀ।
ਤੇ ਮੋਟੇ ਉਹਨਾਂ ਦੀ ਲੜਾਈ ਤੇਰੇ ਨਾਲ ਸੀਗੀ?
ਮੇਰੇ ਨਾਲ ਹੀ ਸੀਗੀ ਜੀ।
ਤੇ ਗਗਨ ਤੇਰਾ ਸਾਥ ਦਿੰਦਾ ਸੀ?
ਸਾਥ ਦਿੰਦਾ ਜੀ ਮੇਰਾ ਜੀ, ਉਹ ਤਾਂ ਚੱਲੇ ਸੀ ਗਰਾਊਂਡ 'ਚ ਜੀ।
ਮਤਲਬ ਉਸੇ ਸਾਥ 'ਚ ਹੀ ਇਹ ਇਹਦੇ ਗੋਲੀ ਵੱਜੀ ਹੈ?
ਤੇ ਕੱਲ ਕੀ ਹੋਇਆ?
ਹਾਂਜੀ, ਅਸੀਂ ਭੱਜ ਹਾਂਜੀ ਹਾਂਜੀ
ਉਸੇ ਸਾਥ ਦੇਣ ਦੇ ਚੱਕਰ 'ਚ।
ਅੱਛਾ, ਕੱਲ ਜਦੋਂ ਇਹ ਸਾਰੀ ਘਟਨਾ ਵਾਪਰੀ ਆ ਉਸ ਵਕਤ ਤੁਸੀਂ ਨਾਲ ਸੀਗੇ?
ਅਸੀਂ ਨਾਲ ਸੀਗੇ ਜੀ ਉਦੋਂ, ਅਸੀਂ ਭੱਜ ਗਏ ਜੀ, ਮੈਂ ਤਾਂ ਇਕੱਲਾ ਹੀ ਸੀਗਾ ਜੀ, ਇਹ ਵੀ ਭੱਜ ਗਿਆ, ਇਹ ਤੋਂ ਭੱਜਿਆ ਨਹੀਂ ਗਿਆ ਜੀ।
ਤੁਹਾਨੂੰ ਜਦੋਂ ਰਾਹ ਵਿੱਚ ਰੋਕਿਆ ਤਾਂ ਕਿੰਨੇ ਜਣੇ ਨੌਜਵਾਨ ਸੀ ਜਦੋਂ ਹਮਲਾ ਕੀਤਾ?
ਕਾਫੀ ਸੀਗੇ, ਸਤਾਰਾਂ ਅਠਾਰਾਂ ਜਣੇ ਸੀਗੇ।
ਅੱਛਾ, ਪਿੰਡ ਦੇ ਸੀਗੇ ਸਾਰੇ ਕਿ ਬਾਹਰ ਦੇ ਵੀ ਸੀਗੇ?
ਮੈਂ ਦੋ ਇੱਕ ਇੱਕ ਜਣੇ ਨੂੰ ਜਾਣਦਾ, ਮੋਟੇ ਨੂੰ ਜੀ, ਬਾਕੀ ਨਹੀਂ ਪਤਾ ਕੌਣ ਸੀਗੇ ਜੀ।
ਅੱਛਾ, ਗਗਨਦੀਪ ਦੇ ਫਾਇਰਿੰਗ ਕੀਤੀ ਹੈ, ਗੋਲੀਆਂ ਕਿੰਨੀਆਂ ਕੁ ਲੱਗੀਆਂ ਸੀ, ਕਿੰਨੀਆਂ ਕੁ?
ਜਾਂ ਇਹ ਨਹੀਂ ਮੈਨੂੰ ਪਤਾ ਜੀ।